ਭਾਰਤੀ ਸਰਕਾਰ ਨੇ ਪੰਜਾਬ ਦੀ ਬਿਲਕੁਲ ਕੋਈ ਪਰਵਾਹ ਨਹੀਂ ਕੀਤੀ। ਅਠਾਈ ਰਾਜ ਤੇ ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ ਆ। ਪੰਜਾਬ ਤੇ ਇਹ ਆਫਤ ਆਈ ਆ ਤੇ ਪੰਜਾਬ ਦੀ ਮਦਦ ਕਰਨ ਲਈ ਕੇਵਲ ਤੇ ਕੇਵਲ ਹਰਿਆਣਾ ਆਇਆ, ਹਰਿਆਣੇ ਦੇ ਲੋਕ ਆਏ ਆ, ਹਰਿਆਣੇ ਦੀ ਸਰਕਾਰ ਨਹੀਂ। ਸੋਚਣ ਵਾਲੀ ਗੱਲ ਆ ਕਿ ਪੂਰੇ ਭਾਰਤ ਦੀਆਂ ਬਾਕੀ ਭਾਸ਼ਾਵਾਂ ਜਿਹੜੀਆਂ ਨੇ, ਉਹ ਭਾਸ਼ਾਵਾਂ ਵਾਲੇ ਲੋਕ ਕਿਉਂ ਨਹੀਂ ਪੰਜਾਬ ਦੀ ਮਦਦ ਤੇ ਆਏ? ਜਿੰਨੇ ਵੀ ਬਾਕੀ ਧਰਮ ਨੇ, ਫਿਰ ਧਰਮੀ ਕਹਾਉਣ ਦਾ ਤੇ ਧਰਮੀ ਹੋਣ ਦਾ ਫਾਇਦਾ ਕੀ ਜੇ ਅਸੀਂ ਦੂਸਰਿਆਂ ਦੀ ਮਦਦ ਹੀ ਨਹੀਂ ਕਰਨੀ? ਇਹ ਮੁਸੀਬਤ ਭਾਰਤ ਦੇ ਕਿਸੇ ਹੋਰ ਸੂਬੇ ਵਿੱਚ ਆਈ ਹੁੰਦੀ, ਕਿਸੇ ਹੋਰ ਭਾਸ਼ਾ ਵਾਲਿਆਂ ਤੇ ਆਈ ਹੁੰਦੀ, ਕਿਸੇ ਹੋਰ ਧਰਮ ਵਾਲਿਆਂ ਤੇ ਆਈ ਹੁੰਦੀ, ਤੇ ਪੰਜਾਬੀ ਭਾਸ਼ਾ ਵਾਲਿਆਂ ਨੇ ਤੇ ਸਿੱਖ ਧਰਮ ਵਾਲਿਆਂ ਨੇ ਬਿਲਕੁਲ ਪਿੱਛੇ ਨਹੀਂ ਹਟਣਾ ਸੀ। Sarkar-e-khalsa international T V ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਅਵਤਾਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਦਰਸ਼ਕੋ, ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹੜ੍ਹ ਆਏ ਹੋਏ ਹਨ। ਅੱਜ ਤੁਹਾਡੇ ਨਾਲ ਮੇਰਾ ਗੱਲ ਕਰਨ ਦਾ ਵਿਸ਼ਾ ਹੈ ਹਲੂਣਾ। ਮੈਂ Sarkar-e-khalsa international T V ਦੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਹਲੂਣਾ ਦੇਣਾ ਚਾਹੁੰਦਾ ਜਿਹੜੇ ਹਜੇ ਤੱਕ ਸੁੱਤੇ ਪਏ ਨੇ। ਉਹ ਪੰਜਾਬ ਦੀ, ਪੰਜਾਬੀਅਤ ਦੀ ਕਿਸੇ ਵੀ ਪੱਖ ਤੋਂ ਮਦਦ ਕਰਨ ਦੇ ਲਈ ਤਿਆਰ ਨਹੀਂ ਹੈਗੇ। ਆਪਾਂ ਥੋੜ੍ਹਾ ਜਿਹਾ ਇਹਦੇ ਵਿਚਾਰ ਕਰੀਏ, ਕਿਉਂਕਿ ਵਿਚਾਰ ਕਰਨਾ ਜ਼ਰੂਰੀ ਹੈ। ਜੇ ਹੁਣ ਨਾ ਕੀਤਾ ਤਾਂ ਸਮਾਂ ਲੰਘੇ ਤੋਂ ਬਾਅਦ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਤੇ ਜਿਹੜੀ ਉਹਨਾਂ ਦੀ ਪਾਰਟੀ ਆ, ਭਾਰਤੀ ਜਨਤਾ ਪਾਰਟੀ। ਇੱਕ ਦੇਸ਼ ਦੇ ਇੱਕ ਸੂਬੇ ਦੇ ਵਿੱਚ ਐਡੇ ਵੱਡੇ ਪੱਧਰ ਤੇ ਹੜ੍ਹਾਂ ਨੇ ਤਬਾਹੀ ਮਚਾਈ ਹੋਵੇ ਤੇ ਉਸ ਦੇਸ਼ ਦਾ ਪ੍ਰਧਾਨ ਮੰਤਰੀ, ਫਰਜ਼ ਤਾਂ ਇਹ ਬਣਦਾ ਸੀ ਕਿ ਤੁਰੰਤ ਪ੍ਰਧਾਨ ਮੰਤਰੀ ਇਸ ਵਿਸ਼ੇ ਤੇ ਆਪਣਾ ਪੰਜਾਬ ਦਾ ਦੌਰਾ ਰੱਖਦਾ ਤੇ ਕੇਂਦਰ ਸਰਕਾਰ ਵੱਡੇ ਪੱਧਰ ਤੇ ਪੰਜਾਬੀਆਂ ਦੀ ਮਦਦ ਕਰਦੀ। ਪਰ ਹੋਇਆ ਇਸ ਦੇ ਬਿਲਕੁਲ ਉਲਟਾ ਕਿ ਦੇਸ਼ ਦੀ ਸਰਕਾਰ, ਭਾਰਤੀ ਸਰਕਾਰ ਨੇ ਪੰਜਾਬ ਦੀ ਬਿਲਕੁਲ ਕੋਈ ਪਰਵਾਹ ਨਹੀਂ ਕੀਤੀ। ਉਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ ਕਿ ਪੰਜਾਬ ਦੇ ਵਿੱਚ ਐਡਾ ਮਾਲੀ ਤੇ ਜਾਨੀ ਨੁਕਸਾਨ ਹੋ ਗਿਆ ਕਿ ਸਾਨੂੰ ਇਸ ਪ੍ਰਤੀ ਸੁਹਿਰਦ ਹੋਣਾ ਚਾਹੀਦਾ। ਦੂਸਰੀ ਗੱਲ ਕਰਦੇ ਹਾਂ ਆਪਾਂ ਸੂਬਿਆਂ ਦੀ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ। ਭਾਰਤ ਦੇ ਵਿੱਚ ਅਠਾਈ ਰਾਜ ਤੇ ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ ਆ। ਪੰਜਾਬ ਤੇ ਇਹ ਆਫਤ ਆਈ ਆ ਤੇ ਪੰਜਾਬ ਦੀ ਮਦਦ ਕਰਨ ਲਈ ਕੇਵਲ ਤੇ ਕੇਵਲ ਹਰਿਆਣਾ ਆਇਆ, ਹਰਿਆਣੇ ਦੇ ਲੋਕ ਆਏ ਆ, ਹਰਿਆਣੇ ਦੀ ਸਰਕਾਰ ਨਹੀਂ, ਭਾਵ ਕਿ ਹਰਿਆਣੇ ਦੇ ਲੋਕ ਆਏ ਆ।
ਹੁਣ ਉਹਦੇ ਵਿੱਚ ਵੀ ਉਹ ਜਿਹੜਾ ਹਰਿਆਣਾ, ਪਹਿਲੀ ਗੱਲ ਤਾਂ ਉਹ ਉਹਦੇ 'ਚ ਜੀਨ ਆ ਜਿਹੜਾ ਉਹ ਪੰਜਾਬ ਵਾਲਾ ਹੀ ਆ, ਕਿਉਂਕਿ ਉਹ ਪੁਰਾਣੇ ਪੰਜਾਬ ਦਾ ਹਿੱਸਾ। ਪਰ ਸ਼ਾਬਾਸ਼ ਇਹ ਆ ਕਿਉਂਕਿ ਹੁਣ ਵਾਲੇ ਸਮੇਂ ਦੇ ਵਿੱਚ ਜਦੋਂ ਦੇ ਵੀ ਸੰਘਰਸ਼ ਚੱਲ ਰਹੇ ਨੇ, ਹਰਿਆਣਾ ਪੰਜਾਬ ਨੂੰ ਆਪਣਾ ਵੱਡਾ ਭਰਾ ਮੰਨ ਕੇ ਉਹਦੀ ਅਗਵਾਈ ਕਬੂਲ ਕੇ ਉਵੇਂ ਹੀ ਕੇਂਦਰ ਸਰਕਾਰ ਨਾਲ ਸੰਘਰਸ਼ ਕੀਤਾ ਸੀ। ਅਤੇ ਅੱਜ ਵੀ ਜਦੋਂ ਆਪਾਂ ਦੇਖਦੇ ਹਾਂ ਹਰਿਆਣੇ ਦੇ ਲੋਕ ਜਿੰਨੇ ਵੀ ਪੰਜਾਬ ਦੇ ਵਿੱਚ ਮਦਦ ਕਰਨ ਲਈ ਆਏ ਨੇ, ਉਹਨਾਂ ਨੇ ਕਿਹਾ ਵੀ ਸਾਡਾ ਛੋਟੇ ਭਰਾ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਸੀ ਕਿ ਅਸੀਂ ਪੰਜਾਬ ਦੀ ਅਤੇ ਪੰਜਾਬੀਅਤ ਦੀ ਮਦਦ ਕਰੀਏ। ਪਰ ਵਿਸ਼ਾ ਵਿਚਾਰਨ ਵਾਲਾ ਕਿ ਜਿਹੜਾ ਭਾਰਤ ਆ ਉਹ ਬਹੁ ਭਾਸ਼ਾਈ ਅਤੇ ਬਹੁ ਧਰਮੀ ਦੇਸ਼ ਆ। ਸੋਚਣ ਵਾਲੀ ਗੱਲ ਆ ਵੀ ਜਦੋਂ ਬਹੁਤ ਭਾਸ਼ਾਈ ਦੇਸ਼ ਦੀ ਗੱਲ ਕਰੀਏ, ਇਹ ਜਿਹੜੀਆਂ ਅਠਾਈ ਸਟੇਟਾਂ ਨੇ, ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਇਹਨਾਂ ਦੇ ਵਿੱਚ ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਆ, ਜਦੋਂ ਵੀ ਕਿਸੇ ਕਿਸਮ ਦੀ ਲੋੜ ਪੈਂਦੀ ਆ, ਤਾਂ ਪੰਜਾਬੀ ਭਾਸ਼ਾ ਵਾਲੇ ਵੱਡੇ ਪੱਧਰ 'ਤੇ ਪੰਜਾਬੀ ਉੱਥੇ ਜਾ ਕੇ ਮਦਦ ਕਰਦੇ ਆ। ਪਰ ਅੱਜ ਜੇ ਦੇਖਿਆ ਜਾਵੇ ਤਾਂ ਪਹਿਲੇ ਨੰਬਰ 'ਤੇ ਪੰਜਾਬੀ ਹੀ ਪੰਜਾਬੀਆਂ ਦੀ ਮਦਦ ਕਰ ਰਹੇ ਨੇ। ਉਹ ਬੇਸ਼ੱਕ ਪੂਰੇ ਸੰਸਾਰ ਤੋਂ ਕਰ ਰਹੇ ਨੇ, ਐਨ ਆਰ ਆਈ ਭਰਾ ਕਰ ਰਹੇ ਨੇ, ਐਨ ਜੀ ਓਜ਼ ਕਰ ਰਹੀਆਂ ਨੇ, ਪਰ ਦੂਜੇ ਨੰਬਰ 'ਤੇ ਹਰਿਆਣੇ ਨੇ ਆ ਕੇ ਇਹਦੇ ਵਿੱਚ ਹਿੱਸਾ ਪਾਇਆ, ਭਾਵ ਕਿ ਉਹਨਾਂ ਦੀ ਭਾਸ਼ਾ ਜਿਹੜੀ ਆ ਹਿੰਦੀ ਆ। ਪਰ ਸੋਚਣ ਵਾਲੀ ਗੱਲ ਆ ਕਿ ਪੂਰੇ ਭਾਰਤ ਦੀਆਂ ਬਾਕੀ ਭਾਸ਼ਾਵਾਂ ਜਿਹੜੀਆਂ ਨੇ, ਉਹ ਭਾਸ਼ਾਵਾਂ ਵਾਲੇ ਲੋਕ ਕਿਉਂ ਨਹੀਂ ਪੰਜਾਬ ਦੀ ਮਦਦ 'ਤੇ ਆਏ? ਉਹ ਕੀ ਸੋਚ ਰਹੇ ਆ, ਕਿਹਦੀ ਉਹ ਉਡੀਕ ਕਰ ਰਹੇ ਆ? ਅਤੇ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਹੈ ਗੱਲ ਹੈ ਵੀ ਸੱਚੀ ਕਿ ਪੰਜਾਬੀਆਂ 'ਤੇ ਆਫਤ ਆਈ ਆ, ਇਹਨਾਂ ਨੇ ਹੈਂਡਲ ਕਰ ਲੈਣੀ ਆ, ਪੂਰੇ ਸੰਸਾਰ ਦੇ ਪੰਜਾਬੀਆਂ ਨੇ ਰਲ ਕੇ ਇਹਨਾਂ ਦੀ ਮਦਦ ਕਰ ਦੇਣੀ ਆ ਅਤੇ ਪੰਜਾਬ ਮੁੜ ਖੜ੍ਹਾ ਹੋ ਜਾਣਾ। ਪਰ ਜਦੋਂ ਹੋਰ ਕਿਸੇ ਭਾਸ਼ਾ ਵਾਲਿਆਂ 'ਤੇ ਕਿਸੇ ਕਿਸਮ ਦੀ ਮੁਸੀਬਤ ਆਈ, ਕੁਦਰਤੀ ਆਫਤ ਆਈ, ਪੰਜਾਬੀਆਂ ਨੇ ਫਿਰ ਵੀ ਉੱਥੇ ਵੱਧ ਚੜ੍ਹ ਕੇ ਜਾ ਕੇ ਮਦਦ ਕਰਨੀ ਆ। ਇਹਨਾਂ ਨੇ ਹੁਣ ਵਾਲੀ ਉਹ ਦੂਜੀਆਂ ਭਾਸ਼ਾਵਾਂ ਵਾਲਿਆਂ ਦੀ ਮਦਦ ਨਾ ਕਰਨੀ ਭੁੱਲ ਜਾਣੀ ਆ। ਫਿਰ ਇੱਥੋਂ ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ ਕਿ ਭਾਰਤ ਬਹੁਤ ਧਰਮੀ ਦੇਸ਼ ਆ। ਹੁਣ ਸੋਚਣ ਤੇ ਵਿਚਾਰਨ ਵਾਲੀ ਗੱਲ ਆ ਕਿ ਕੇਵਲ ਤੇ ਕੇਵਲ ਸਿੱਖ ਧਰਮ ਨਾਲ ਸੰਬੰਧਿਤ ਗੁਰਦੁਆਰਾ ਸਾਹਿਬਾਨ ਇਸ ਲਈ ਮਦਦ ਕਰ ਰਹੇ ਨੇ, ਜਿਵੇਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਦਦ ਕਰ ਰਹੀ ਆ, ਹਜ਼ੂਰ ਸਾਹਿਬ ਤੋਂ ਵੀ ਮਦਦ ਆ ਰਹੀ ਆ, ਅਤੇ ਪੰਜਾਬ ਦੇ ਵਿੱਚ ਜਿੰਨੇ ਗੁਰਧਾਮ ਨੇ ਉਹ ਮਦਦ ਕਰ ਰਹੇ ਨੇ ਪੰਜਾਬੀਆਂ ਦੀ। ਕੀ ਜਿੰਨੇ ਵੀ ਬਾਕੀ ਧਰਮ ਨੇ, ਫਿਰ ਧਰਮੀ ਕਹਾਉਣ ਦਾ ਅਤੇ ਧਰਮੀ ਹੋਣ ਦਾ ਫਾਇਦਾ ਕੀ ਜੇ ਅਸੀਂ ਦੂਸਰਿਆਂ ਦੀ ਮਦਦ ਹੀ ਨਹੀਂ ਕਰਨੀ, ਜੇ ਅਸੀਂ ਮਨੁੱਖਤਾ ਦੀ ਮਦਦ ਹੀ ਨਹੀਂ ਕਰਨੀ, ਜੇ ਸਾਡੇ 'ਚ ਇਨਸਾਨੀਅਤ ਹੈ ਨਹੀਂ, ਤੇ ਫਿਰ ਸਾਨੂੰ ਆਪਦੇ ਆਪ ਨੂੰ ਧਰਮੀ ਕਹਾਉਣ ਦਾ ਕੋਈ ਹੱਕ ਨਹੀਂ। ਕੀ ਜਿੰਨੇ ਵੀ ਦੂਸਰੇ ਧਰਮ ਨੇ ਜੋ ਭਾਰਤ ਦੇ ਵਿੱਚ ਵਧੇ ਫੁੱਲੇ ਨੇ, ਪ੍ਰਫੁੱਲਤ ਹੋਏ ਨੇ, ਜਿਨ੍ਹਾਂ ਦੇ ਵਿੱਚ ਵੱਡੇ ਪੱਧਰ 'ਤੇ ਚੜ੍ਹਾਵੇ ਚੜ੍ਹਦੇ ਨੇ, ਕੀ ਉਹਨਾਂ ਦਾ ਅੱਜ ਮੁੱਢਲਾ ਫਰਜ਼ ਨਹੀਂ ਬਣਦਾ ਕਿ ਪੰਜਾਬ 'ਤੇ ਮੁਸੀਬਤ ਪਈ ਆ, ਸਿੱਖਾਂ 'ਤੇ ਮੁਸੀਬਤ ਪਈ ਆ, ਪੰਜਾਬੀਆਂ 'ਤੇ ਮੁਸੀਬਤ ਪਈ ਆ? ਕਿਉਂਕਿ ਜਿਹੜੀ ਕੁਦਰਤੀ ਆਫਤ ਆ, ਨਾ ਤਾਂ ਇਹ ਕੋਈ ਧਰਮ ਦੇਖਦੀ ਆ ਅਤੇ ਨਾ ਇਹ ਕੋਈ ਭਾਸ਼ਾ ਦੇਖਦੀ ਆ।
ਪਰ ਸੋਚਣ ਤੇ ਵਿਚਾਰਨ ਵਾਲੀ ਗੱਲ ਆ, ਮੈਂ ਉਹਨਾਂ ਲੋਕਾਂ ਨੂੰ ਹਲੂਣਾ ਦੇਣਾ ਚਾਹੁੰਦਾ ਕਿ ਜੇਕਰ ਇਹ ਮੁਸੀਬਤ ਭਾਰਤ ਦੇ ਕਿਸੇ ਹੋਰ ਸੂਬੇ ਵਿੱਚ ਆਈ ਹੁੰਦੀ, ਕਿਸੇ ਹੋਰ ਭਾਸ਼ਾ ਵਾਲਿਆਂ ਤੇ ਆਈ ਹੁੰਦੀ, ਕਿਸੇ ਹੋਰ ਧਰਮ ਵਾਲਿਆਂ ਤੇ ਆਈ ਹੁੰਦੀ, ਤੇ ਪੰਜਾਬੀ ਭਾਸ਼ਾ ਵਾਲਿਆਂ ਨੇ ਤੇ ਸਿੱਖ ਧਰਮ ਵਾਲਿਆਂ ਨੇ ਬਿਲਕੁਲ ਪਿੱਛੇ ਨਹੀਂ ਹਟਣਾ ਸੀ, ਹਿੱਕ ਡਾਹ ਕੇ ਉਹਨਾਂ ਦੀ ਮਦਦ ਕਰਨੀ ਸੀ। ਪਰ ਤੁਸੀਂ ਇੰਜ ਕਿਉਂ ਕਰ ਰਹੇ ਹੋ? ਨਾ ਤਾਂ ਇਹ ਸਮਝ ਆ ਰਹੀ ਹੈ ਕਿ ਭਾਰਤ ਸਰਕਾਰ ਇੱਦਾਂ ਦਾ ਰਵੱਈਆ ਕਿਉਂ ਅਪਣਾ ਰਹੀ ਆ ਤੇ ਦੂਜੀਆਂ ਭਾਸ਼ਾਵਾਂ ਵਾਲੇ ਇੱਦਾਂ ਦਾ ਰਵੱਈਆ ਕਿਉਂ ਅਪਣਾ ਰਹੇ ਨੇ ਤੇ ਦੂਜੇ ਧਰਮਾਂ ਵਾਲੇ ਇੱਦਾਂ ਦਾ ਰਵੱਈਆ ਕਿਉਂ ਅਪਣਾ ਰਹੇ ਨੇ। ਦੂਸਰੀ ਗੱਲ ਜਿਹੜੀ ਸੋਚਣ ਤੇ ਵਿਚਾਰਨ ਵਾਲੀ ਆ, ਹੁਣ ਤੁਸੀਂ ਦੇਖ ਲਓ ਜਿਹੜੀਆਂ ਟਰੈਕਟਰ ਟਰਾਲੀਆਂ ਤੋਂ ਭਾਰਤ ਸਰਕਾਰ ਨੂੰ ਨਫ਼ਰਤ ਸੀ, ਜਿਹੜੀਆਂ ਟਰੈਕਟਰ ਟਰਾਲੀਆਂ ਤੋਂ ਪੰਜਾਬ ਸਰਕਾਰ ਨੂੰ ਨਫ਼ਰਤ ਸੀ, ਜਿਹੜੀਆਂ ਟਰੈਕਟਰ ਟਰਾਲੀਆਂ ਨੂੰ ਐਡੇ ਵੱਡੇ ਪੱਧਰ ਤੇ ਇੰਟਰਨੈਸ਼ਨਲ ਗੋਦੀ ਮੀਡੀਆ ਨੇ ਭੰਡਿਆ ਸੀ, ਅੱਜ ਉਹੀ ਟਰੈਕਟਰ ਟਰਾਲੀਆਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਹੜ੍ਹ ਦੀ ਆਫਤ ਆਈ ਆ, ਉੱਥੇ ਵੱਧ ਚੜ੍ਹ ਕੇ ਉਹੀ ਟਰੈਕਟਰ ਟਰਾਲੀਆਂ ਕੰਮ ਕਰ ਰਹੀਆਂ ਨੇ, ਹੋਰ ਕੋਈ ਉੱਥੇ ਕੰਮ ਨਹੀਂ ਆਇਆ। ਇੱਕ ਹੋਰ ਮੈਂ ਵਿਸ਼ਾ ਕਰਾਂ ਕਿ ਪੰਜਾਬੀਆਂ ਨੂੰ, ਜਿਹੜੇ ਨੌਜਵਾਨ ਪੰਜਾਬੀ ਵੀਰ ਨੇ, ਉਹਨਾਂ ਨੂੰ ਮੰਡੀਰ ਸ਼ਬਦ ਕਹਿ ਕੇ ਦੁਰਕਾਰਿਆ ਜਾਂਦਾ, ਪਰ ਤੁਸੀਂ ਪਿਛਲਾ ਇਤਿਹਾਸ ਵੀ ਫਰੋਲ ਕੇ ਵੇਖ ਲਓ, ਜਦੋਂ ਜਦੋਂ ਵੀ ਕੋਈ ਵੱਡੀ ਸਮੱਸਿਆ ਆਈ, ਇਹ ਨੌਜਵਾਨ ਵੀਰ ਵੱਧ ਚੜ੍ਹ ਕੇ ਅੱਗੇ ਆਏ ਤੇ ਇਹਨਾਂ ਨੇ ਸਾਡੇ ਭਾਈਚਾਰੇ ਦੀ ਬਾਂਹ ਫੜੀ, ਤੇ ਅੱਜ ਵੀ ਉਹੀ ਨੌਜਵਾਨ, ਪੂਰੇ ਪੰਜਾਬ ਦੇ ਨੌਜਵਾਨ ਉੱਥੇ ਵੱਡੇ ਪੱਧਰ ਤੇ ਪਹੁੰਚ ਚੁੱਕੇ ਆ ਤੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਆ। ਮੈਂ ਇਸ ਤੋਂ ਪਹਿਲਾਂ ਜਿੰਨੀਆਂ ਵੀ ਵੀਡੀਓਜ਼ ਆਈਆਂ, ਮੈਂ ਕਦੇ ਨਹੀਂ ਕਿਹਾ ਕਿ ਇਸ ਵੀਡੀਓ ਨੂੰ ਸ਼ੇਅਰ ਕਰੋ, ਕਦੇ ਨਹੀਂ ਕਿਹਾ ਇਸ ਨੂੰ ਅੱਗੇ ਸਾਂਝਾ ਕਰੋ, ਪਰ ਮੇਰੀ ਅੱਜ ਪੁਰਜ਼ੋਰ ਅਪੀਲ ਆ ਕਿ ਮੈਂ ਇਸ ਵੀਡੀਓ ਰਾਹੀਂ ਉਹਨਾਂ ਨੂੰ ਹਲੂਣਾ ਦੇਣਾ ਚਾਹੁੰਦਾ ਜਿਹੜੀਆਂ ਭਾਰਤ ਦੇ ਵਿੱਚ ਵਸਦੇ ਦੂਜੀਆਂ ਭਾਸ਼ਾਵਾਂ ਦੇ ਲੋਕ ਨੇ, ਉਹ ਪੰਜਾਬੀਆਂ ਦੀ ਬਾਂਹ ਕਿਉਂ ਨਹੀਂ ਫੜ ਰਹੇ? ਜਿਹੜੇ ਭਾਰਤ ਦੇ ਵਿੱਚ ਵਸਦੇ ਦੂਜੇ ਧਰਮਾਂ ਦੇ ਲੋਕ ਨੇ, ਉਹ ਪੰਜਾਬੀਆਂ ਦੇ ਤੇ ਸਿੱਖਾਂ ਦੇ ਮੋਢੇ ਨਾਲ ਮੋਢਾ ਲਾ ਕੇ ਕਿਉਂ ਨਹੀਂ ਚੱਲ ਰਹੇ? ਇਹ ਵਿਚਾਰਨ ਵਾਲੀ ਗੱਲ ਹੈ। ਤੁਹਾਨੂੰ ਹਲੂਣ ਦੇ ਲਈ ਇਹ ਵੀਡੀਓ ਬਣਾਈ ਗਈ ਆ ਤੇ ਤੁਹਾਡੇ ਤੱਕ ਸੁਨੇਹਾ ਪਹੁੰਚਾਉਣਾ ਚਾਹੁੰਦੇ ਆ, ਕਿਉਂਕਿ ਸਮਾਂ ਹੁੰਦਾ, ਸਮਾਂ ਕਦੇ ਇੱਕੋ ਜਿਹਾ ਨਹੀਂ ਰਹਿੰਦਾ। ਇਹ ਪੰਜਾਬੀਆਂ ਨੇ, ਸਿੱਖਾਂ ਨੇ, ਪੰਜਾਬ ਨੇ ਮੁੜ ਦੁਬਾਰਾ ਖੜ੍ਹਾ ਹੋ ਜਾਣਾ। ਇਸ ਗੁਰੂਆਂ ਪੀਰਾਂ ਦੀ ਧਰਤੀ ਆ, ਕਾਬਲ ਦੇ ਜੰਮਿਆਂ ਨੂੰ ਨਿੱਤ ਮਹਿਮਾ। ਕੋਈ ਇਹ ਵੱਡੀ ਸਮੱਸਿਆ ਨਹੀਂ ਆਈ, ਜ਼ਰੂਰ ਆ, ਕੁਦਰਤੀ ਆਫਤ ਆਈ ਆ। ਭਾਰਤ ਸਰਕਾਰ ਦਾ ਵੀ ਇਸ ਆਫਤ ਦੇ ਵਿੱਚ ਰੋਲ ਆ, ਪੰਜਾਬ ਸਰਕਾਰ ਦਾ ਵੀ ਇਸ ਆਫਤ ਦੇ ਵਿੱਚ ਰੋਲ ਆ, ਕਿਉਂਕਿ ਜਿਹੜੇ ਫਲੱਡ ਗੇਟਾਂ ਦੀ ਸਮੱਸਿਆ, ਵੱਡੇ ਵੱਡੇ ਇੰਜੀਨੀਅਰਾਂ ਦੀ ਇੰਟਰਵਿਊ ਆ ਚੁੱਕੀਆਂ ਨੇ, ਉਸ ਇੰਟਰਵਿਊਜ਼ ਦੇ ਵਿੱਚ ਕਲੀਅਰ ਹੋ ਚੁੱਕਿਆ ਕਿ ਇਹ ਜਿਹੜੀ ਹੈਗੀ ਆ ਪੰਜਾਬ ਸਰਕਾਰ ਦੀ ਤੇ ਭਾਰਤ ਸਰਕਾਰ ਦੀ ਨਲਾਇਕੀ ਆ।
ਇੱਕ ਦੁੱਲੜ ਸਾਹਿਬ ਦੀ ਇੰਟਰਵਿਊ ਮੈਂ ਦੇਖੀ, ਉਹਦੇ ਵਿੱਚ ਉਹਨਾਂ ਨੇ ਸਪਸ਼ਟ ਕੀਤਾ ਕਿ ਜਿਹੜੇ ਫਲੱਡ ਗੇਟ ਆ ਕਿਸ ਵਿਧੀ ਨਾਲ ਖੋਲ੍ਹੇ ਜਾਂਦੇ ਆ, ਕਿਸ ਤਰੀਕੇ ਨਾਲ ਖੋਲ੍ਹੇ ਜਾਂਦੇ ਆ, ਤੇ ਉਹਨਾਂ ਤੇ ਉਹਨਾਂ ਦੇ ਦੱਸਣ ਮੁਤਾਬਕ ਸੀ ਕਿ ਲਗਭਗ ਅੱਸੀ ਬੰਦਿਆਂ ਦੀ ਡਿਊਟੀ ਹੁੰਦੀ ਆ ਜਿਹੜੇ ਫਲੱਡ ਗੇਟ ਖੋਲ੍ਹਣ ਦਾ ਫੈਸਲਾ ਹੁੰਦਾ ਤੇ ਇਹਨੂੰ ਇੰਪਲੀਮੈਂਟ ਕੀਤਾ ਜਾਂਦਾ। ਪਰ ਉਹਨਾਂ ਨੇ ਬੜੀ ਚਿੰਤਾ ਜ਼ਾਹਰ ਕੀਤੀ ਤੇ ਮੂਰਖਤਾ ਵਾਲਾ ਇਹ ਕਾਰਵਾਈ ਦੱਸੀ ਜੋ ਹੁਣ ਤੱਕ ਹੋਇਆ ਤੇ ਜੋ ਹੋ ਰਿਹਾ। ਮੈਂ ਫਿਰ ਵਿਸ਼ੇ ਤੇ ਆਵਾਂ। ਮੈਂ ਆਪ ਜੀ ਨੂੰ ਸਾਰਿਆਂ ਨੂੰ, ਜਿੰਨੇ ਵੀ Sarkar-e-Khalsa international tv ਦੇਖ ਰਹੇ ਦਰਸ਼ਕ ਆ, ਇਹ ਬੇਨਤੀ ਕਰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿ ਬਹੁ ਧਰਮੀ ਜਿਹੜਾ ਦੇਸ਼ ਆ ਭਾਰਤ ਤੇ ਬਹੁ ਭਾਸ਼ਾਈ ਦੇਸ਼ ਆ, ਸਾਰੀਆਂ ਭਾਸ਼ਾਵਾਂ ਦੇ ਲੋਕਾਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਆ, ਸਾਰੇ ਧਰਮਾਂ ਦੇ ਲੋਕਾਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਆ। ਪੰਜਾਬ ਦੇ ਵਿੱਚ ਵੀ ਵੱਡੀ ਗਿਣਤੀ ਵਿੱਚ ਹੋਰ ਧਰਮਾਂ ਦੇ ਲੋਕ ਬੈਠੇ ਆ, ਪਰ ਉਹਨਾਂ ਨੇ ਆਪਣੇ ਵੱਲੋਂ ਐਡਾ ਵੱਡਾ ਕੋਈ ਵੀ ਉਪਰਾਲਾ ਨਹੀਂ ਕੀਤਾ ਕਿ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਵੇ। ਕੇਵਲ ਤੇ ਕੇਵਲ ਸਿੱਖੀਜ਼ਮ, ਸਿੱਖ ਗੁਰਦੁਆਰੇ, ਸਿੱਖ ਧਰਮ ਨਾਲ ਸੰਬੰਧਿਤ ਪੰਜਾਬੀ ਗਾਇਕ, ਪੰਜਾਬੀ ਐਕਟਰ, ਪੰਜਾਬੀ ਐਨ ਜੀ ਓਜ਼ ਇਹੀ ਸਿਰਫ ਮਦਦ ਕਰ ਰਹੇ ਆ। ਬਾਕੀਆਂ ਨੇ ਸਾਰਿਆਂ ਨੇ ਦੜ ਵੱਟੀ ਹੋਈ ਆ। ਪਰ ਇਹ ਦੜ ਵੱਟਣੀ ਆ ਜਿਹੜੀ, ਇਹ ਬਹੁਤ ਮਾੜੀ ਗੱਲ ਆ। ਇਹ ਮਨੁੱਖਤਾ ਵਾਲੀ ਗੱਲ ਨਹੀਂ, ਇਹ ਧਰਮੀ ਹੋਣ ਵਾਲੀ ਗੱਲ ਨਹੀਂ, ਇਹ ਸੱਭਿਆਚਾਰਕ ਗੱਲ ਨਹੀਂ, ਇਹ ਸਾਂਝ ਵਾਲੀ ਗੱਲ ਨਹੀਂ। ਸਾਨੂੰ ਸਾਰਿਆਂ ਨੂੰ ਇਸ ਵਿਸ਼ੇ ਤੇ ਵਿਚਾਰ ਕਰਨਾ ਚਾਹੀਦਾ। ਇਹ ਦੂਜੀਆਂ ਭਾਸ਼ਾਵਾਂ ਨੂੰ ਤੇ ਦੂਜੀਆਂ ਸਟੇਟਾਂ ਦੇ ਵਿੱਚ ਆਪਾਂ ਨੂੰ ਇਹ ਗੱਲ ਪਹੁੰਚਦੀ ਕਰਨੀ ਚਾਹੀਦੀ ਹੈ, ਕਿਉਂਕਿ ਨਾਲ ਖੜ੍ਹਨਾ ਚਾਹੀਦਾ। ਦੂਸਰੀ ਗੱਲ, ਜਿੰਨੀ ਵੱਡੇ ਪੱਧਰ ਤੇ ਐਨ ਆਰ ਆਈ ਭਰਾਵਾਂ ਨੇ ਮਦਦ ਕੀਤੀ ਆ, ਉਹਨਾਂ ਦੀ ਦਾਦ ਦੇਣੀ ਬਣਦੀ ਆ। ਤੇ ਇੱਕ ਜਿਹੜੀ ਮੈਂ ਲਾਸਟ ਅਪੀਲ ਕਰਨੀ ਚਾਹੁੰਦਾ ਕਿ ਜਿੰਨੇ ਵੀ ਉੱਥੇ ਮਦਦ ਕਰਨ ਜਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਵੀ ਉੱਥੋਂ ਦੇ ਲੋਕਲ ਲੋਕਾਂ ਨੂੰ ਨਾਲ ਲੈ ਕੇ ਹੀ ਅੱਗੇ ਵਧਿਆ ਜਾਵੇ, ਨਾ ਕਿ ਆਪਦੇ ਲੈਵਲ ਤੇ, ਕਿਉਂਕਿ ਉਹਨਾਂ ਨੂੰ ਉੱਥੋਂ ਦੀਆਂ ਲੋਕਲ ਸਮੱਸਿਆਵਾਂ, ਉਹਨਾਂ ਨੂੰ ਉੱਥੋਂ ਦੇ ਰਸਤਿਆਂ ਦਾ ਆਪਣੇ ਨਾਲੋਂ ਵੱਧ ਪਤਾ। ਤੇ ਹੁਣ ਵੱਡੇ ਪੱਧਰ ਤੇ ਉੱਥੇ ਤੂੜੀ ਚਾਰਾ ਵੀ ਪਹੁੰਚ ਚੁੱਕਿਆ ਤੇ ਰਾਸ਼ਨ ਵੀ ਪਹੁੰਚ ਚੁੱਕਿਆ। ਹੁਣ ਉੱਥੇ ਇਹ ਪੁੱਛਣ ਦੀ ਲੋੜ ਆ ਕਿ ਹੁਣ ਲੋੜ ਕਿਸ ਵਸਤੂ ਦੀ ਆ। ਜਿਸ ਵਸਤੂ ਦੀ ਉੱਥੇ ਲੋੜ ਆ ਉਹੀ ਪਿੰਡਾਂ 'ਚ ਆਵਾਜ਼ਾਂ ਆਉਣੀਆਂ ਚਾਹੀਦੀਆਂ, ਉਹੀ ਐਨ ਜੀ ਓਜ਼ ਨੂੰ ਅਗਾਂਹ ਅਪੀਲ ਕਰਨੀ ਚਾਹੀਦੀ ਹੈ ਕਿ ਹੁਣ ਆਹ ਆਹ ਚੀਜ਼ ਦੀ ਲੋੜ ਆ, ਕਿਉਂਕਿ ਬਹੁਤਾਤ ਹੋ ਚੁੱਕੀ ਆ। ਜਿੰਨੀਆਂ ਉੱਥੋਂ ਖਬਰਾਂ ਆ ਰਹੀਆਂ ਨੇ, ਜਿੰਨੀਆਂ ਉੱਥੋਂ ਸੁਨੇਹੇ ਲੱਗ ਰਹੇ ਨੇ ਕਿ ਆਹ ਆਹ ਜਿਹੜੀਆਂ ਵਸਤਾਂ ਨੇ ਬਹੁਤ ਪਹੁੰਚ ਚੁੱਕੀਆਂ ਨੇ, ਕੁਛ ਦਵਾਈਆਂ ਦੀ ਲੋੜ ਆ, ਉਹ ਦਵਾਈਆਂ ਦੀ ਡਿਮਾਂਡ ਕੀਤੀ ਜਾ ਰਹੀ ਆ। ਹੋਰ ਵੀ ਉੱਥੋਂ ਲੋਕਲ ਸਥਾਨਕ ਲੋਕਾਂ ਤੋਂ ਪੁੱਛ ਕੇ ਕਿ ਉਹਨਾਂ ਦੀਆਂ ਕੀ ਲੋੜਾਂ ਨੇ, ਉਹੀ ਚੀਜ਼ਾਂ ਉੱਥੇ ਪਹੁੰਚਦੀਆਂ ਕਰਨੀਆਂ ਚਾਹੀਦੀਆਂ ਨੇ। ਤੇ ਮੇਰਾ ਲਾਸਟ ਦੇ ਵਿੱਚ ਇਹ ਹਲੂਣਾ ਦੇਣ ਦਾ ਇੱਕੋ ਇੱਕ ਕਾਰਨ ਹੈ ਕਿ ਸਮਾਂ ਲੰਘੇ ਤੋਂ ਫਿਰ ਕੋਈ ਕਵੇ ਕਿ ਸਾਨੂੰ ਤਾਂ ਇਹ ਪਤਾ ਨਹੀਂ ਲੱਗਿਆ। ਬਾਕੀ ਜਿਹੜੇ ਨੌਜਵਾਨ ਅੱਜ ਕੱਲ੍ਹ ਦੇ ਵਰਤਮਾਨ ਨੌਜਵਾਨ ਨੇ, ਲੇਟੈਸਟ ਤਕਨੀਕ ਤੋਂ ਜਾਣੂ ਨੇ, ਉਹ ਇਹਨੂੰ ਡੱਬ ਕਰਕੇ ਵੀ ਦੂਜੀਆਂ ਭਾਸ਼ਾਵਾਂ ਦੇ ਵਿੱਚ ਇਹਨੂੰ ਸਰਕੂਲੇਟ ਕਰ ਸਕਦੇ ਨੇ, ਕਿਉਂਕਿ ਜਾਣੀ ਚਾਹੀਦੀ ਆ ਹਰ ਭਾਸ਼ਾ ਦੇ ਬੰਦੇ ਕੋਲੇ ਜਿਹੜੇ ਭਾਰਤ ਵਿੱਚ ਵਸ ਰਹੇ ਨੇ ਤੇ ਹਰ ਧਰਮ ਦੇ ਬੰਦੇ ਕੋਲੇ ਇਹ ਵੀਡੀਓ ਜਾਣੀ ਚਾਹੀਦੀ ਆ। ਉਹਨਾਂ ਨੂੰ ਇੱਕ ਸੁਨੇਹਾ ਲੱਗਣਾ ਚਾਹੀਦਾ ਕਿ ਜਿਹੜੀ ਕੁਦਰਤੀ ਆਫਤ ਆ, ਨਾ ਤਾਂ ਉਹ ਕੋਈ ਧਰਮ ਦੇਖਦੀ ਆ, ਨਾ ਉਹ ਕੋਈ ਭਾਸ਼ਾ ਦੇਖਦੀ ਆ, ਨਾ ਉਹ ਕੋਈ ਜਾਤ ਵੇਖਦੀ ਆ, ਨਾ ਕੋਈ ਇਲਾਕਾ ਦੇਖਦੀ ਆ। ਇਸ ਕਰਕੇ ਕਦੇ ਵੀ ਕਿਸੇ ਤੇ ਕੁਦਰਤੀ ਆਫਤ ਆ ਸਕਦੀ ਆ, ਜਿਹਦੇ ਵਿੱਚ ਸਟੇਟ ਗੌਰਮੈਂਟ ਦਾ ਵੀ ਰੋਲ ਹੋ ਸਕਦਾ ਤੇ ਕੇਂਦਰ ਸਰਕਾਰ ਦਾ ਵੀ ਰੋਲ ਹੋ ਸਕਦਾ। ਸਾਨੂੰ ਸਾਰਿਆਂ ਨੂੰ ਭਾਰਤ ਨੂੰ ਬਹੁ ਭਾਸ਼ਾਈ, ਬਹੁ ਧਰਮੀ ਮੁਲਕ ਹੋਣ ਦੇ ਨਾਤੇ ਸਾਨੂੰ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਧੰਨਵਾਦ।